ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਵੀਹ ਤੇ ਇੱਕੀ ਦੀ ਦਰਮਿਆਨੀ ਰਾਤ ਨੂੰ ਅ, ਪਿੰਡ ਗੋਂਦਪੁਰ, ਪੁਲਿਸ ਸਟੇਸ਼ਨ ਮਾਹਿਲਪੁਰ 'ਚ ਹੋਇਆ ਸੀਗਾ, ਜਿੱਥੇ ਇੱਕ ਬਜ਼ੁਰਗ ਅ, ਦੀ ਹੱਤਿਆ ਕਰ ਦਿੱਤੀ ਗਈ ਸੀਗੀ ਘਰ ਦੇ ਵਿੱਚ ਵੜ ਕੇ ਤੇ ਉੱਥੇ ਅ, ਜਿਹੜੀ ਹੈਗੀ ਅਲਮਾਰੀ ਤੋੜ ਕੇ ਕਾਫੀ ਪੈਸੇ ਵੀ ਉੱਥੋਂ ਗਾਇਬ ਮਿਲੇ ਸੀਗੇ। ਅ, ਪੁਲਿਸ ਨੇ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕਅਪ ਕਰਦੇ ਹੋਏ ਜਿਹੜਾ ਹੈਗਾ ਐਸਪੀਡੀ ਦੀ ਨਿਗਰਾਨੀ ਹੇਠ ਡੀਐਸਪੀ ਡੀ ਤੇ ਨਾਲ ਡੀਐਸਪੀ ਆਪਣੇ ਗੜਸ਼ੰਕਰ, ਨਾਲ ਐਸਐਚਓ ਮਾਹਿਲਪੁਰ, ਨਾਲ ਸੀਆਈਏ ਦੀ ਟੀਮ, ਸਾਰਿਆਂ ਨੇ ਵੱਖ-ਵੱਖ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਦੇ ਪਹਿਲੂਆਂ ਨੂੰ ਕੰਸੀਡਰ ਕਰਦੇ ਹੋਏ ਇਹਨੂੰ ਕਾਫੀ ਪਿਛਲੇ ਪੰਜ ਛੇ ਦਿਨ ਤੋਂ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਸੀਗੀ ਤੇ ਇਹਦੇ ਵਿੱਚ ਜਿਹੜਾ ਹੈਗਾ ਮੇਨ ਅਕਿਊਜ਼ਡ, ਜਿਹੜਾ ਦੋਸ਼ੀ ਹੈਗਾ ਇਹਦਾ, ਉਹ ਆਇਡੈਂਟੀਫਾਈ ਕਰਕੇ ਪੁਲਿਸ ਨੇ ਅਰੈਸਟ ਕੀਤਾ, ਜਿਹਦਾ ਨਾਮ ਅ, ਕਮਲਜੀਤ ਉਰਫ ਕਮਲ ਹੈਗਾ। ਤੇ ਅ, ਕਮਲਜੀਤ ਉਰਫ ਕਮਲ ਜਿਹੜਾ ਹੈਗਾ ਮਰਨ ਵਾਲੇ ਰਿਚਪਾਲ ਸਿੰਘ ਦਾ ਭਾਂਜਾ ਹੈਗਾ। ਤੇ ਇਹਨੇ ਜਿਹੜਾ ਇਰਾਦਾ ਕਤਲ ਸੀਗਾ, ਉਹ ਸੀਗਾ ਪੈਸਿਆਂ ਦੇ ਲਾਲਚ ਕਰਕੇ। ਇਹਨੂੰ ਇਹਦੇ ਧਿਆਨ ਚ ਆਇਆ ਕਿ ਇਹਦੇ ਮਾਮੇ ਕੋਲੇ ਕੁਝ ਪੈਸੇ ਆਏ ਹੋਏ ਹੈਗੇ, ਕਿਉਂਕਿ ਉਹਦੀ ਇੱਕ ਭਾਂਜੀ ਜਿਹੜੀ ਹੈਗੀ ਉਹ ਟਰੈਵਲ ਏਜੰਟ ਦਾ ਕੰਮ ਕਰਦੀ ਹੈਗੀ ਤੇ ਉਹ ਕੁਝ ਲੋਕਾਂ ਤੋਂ ਉਹਨੇ ਪੈਸੇ ਇਕੱਠੇ ਕਰਕੇ ਮਾਮੇ ਕੋਲੇ ਰੱਖੇ ਹੋਏ ਸੀਗੇ ਤੇ ਉਹ ਪੈਸਿਆਂ ਦੀ ਇਹਦੀ ਨਜ਼ਰ ਸੀਗੀ ਤੇ ਇਹਨੇ ਰਾਤ ਨੂੰ ਜਾ ਕੇ ਤੇ ਅ, ਇਸ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ ਇਹਨੇ ਪਹਿਲਾਂ ਅਲਮਾਰੀ ਤੋਂ ਪੈਸੇ ਚੁਰਾਉਣ ਦੀ ਕੋਸ਼ਿਸ਼ ਕੀਤੀ। ਇਨ ਬਿਟਵੀਨ ਮਾਮੇ ਦੀ ਜਾਗ ਖੁੱਲ ਗਈ ਤੇ ਜਦੋਂ ਮਾਮੇ ਦੀ ਜਾਗ ਖੁੱਲ ਗਈ ਤੇ ਪਹਿਲਾਂ ਇੱਕ ਵਾਰ ਮਾਮੇ ਨੂੰ ਮਾਮੇ ਦੇ ਨਾਲ ਜਾ ਕੇ ਸੋ ਗਿਆ ਤੇ ਉਸ ਤੋਂ ਬਾਅਦ ਦੁਬਾਰਾ ਇੱਕ ਵਾਰ ਕੋਸ਼ਿਸ਼ ਕੀਤੀ, ਬਟ ਫਿਰ ਜਦੋਂ ਜਾਗ ਖੁੱਲੀ ਤੇ ਮਾਮੇ ਨੇ ਇਹਨੂੰ ਅ, ਮ, ਉਸ ਤਰੀਕੇ ਨਾਲ ਚੋਰੀ ਕਰਦੇ ਹੋਏ ਦੇਖ ਲਿਆ ਤੇ ਫਿਰ ਇਹਨੇ ਮਾਮੇ ਦਾ ਜਿਹੜਾ ਹੈਗਾ ਉਹ ਗਲਾ ਘੁੱਟ ਕੇ ਤੇ ਪਰਨੇ ਨਾਲ ਤੇ ਉਹਨੂੰ ਬੰਨ੍ਹ ਕੇ ਤੇ ਫਿਰ ਉਹਦਾ ਕਤਲ ਕੀਤਾ। ਤੇ ਅ, ਜਿਹੜੀ ਚੀਜ਼ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਹਮਣੇ ਆਈ ਹੈਗੀ ਤੇ ਸੱਤ ਲੱਖ ਨੱਬੇ ਹਜ਼ਾਰ ਰੁਪਏ ਜਿਹੜਾ ਹੈਗੇ ਇਹਨੇ ਅਲਮਾਰੀ ਚੋਂ ਇੱਕ ਕਿੱਟ ਸੀਗੀ, ਉਹ ਕਿੱਟ ਸਹਿਤ ਅ, ਪੈਸੇ ਚੋਰੀ ਕਰਕੇ ਤੇ ਉੱਥੋਂ ਆਪਣੇ ਪਿੰਡ ਬੈਂਸਾਂ ਚਲਾ ਗਿਆ। ਤੇ ਉੱਥੇ ਹੀ ਉੱਥੇ ਸਾਡੀ ਪੁਲਿਸ ਟੀਮ ਨੇ ਜਦੋਂ ਇਹਨੂੰ ਅਰੈਸਟ ਕੀਤਾ ਹੈਗਾ ਅਕਿਊਜ਼ ਨੂੰ, ਉਸ ਤੋਂ ਬਾਅਦ ਉਹਦੀ ਤਸਦੀਕ ਤੇ ਆ ਪੈਸੇ ਰਿਕਵਰ ਕੀਤੇ ਗਏ ਹੈਗੇ ਤੇ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ। ਕਾਫੀ ਅਮ, ਗੁੰਝਲਦਾਰ ਕੇਸ ਸੀਗਾ ਤੇ ਬਲਾਈਂਡ ਕੇਸ ਸੀਗਾ। ਸਾਡੀ ਟੀਮ ਨੇ ਬੜੀ ਮਿਹਨਤ ਕਰਦੇ ਹੋਏ ਜਿਹੜਾ ਹੈਗਾ ਇਸ ਕੇਸ ਨੂੰ ਟਰੇਸ ਕਰਕੇ ਮੇਨ ਦੋਸ਼ੀ ਇਹਦਾ ਅਰੈਸਟ ਕੀਤਾ ਹੈਗਾ।
ਸਰ, ਇਹ ਕਿਹੜੀ ਜਗ੍ਹਾ ਤੋਂ ਪਕੜਿਆ ਗਿਆ?
ਆ ਉੱਥੋਂ ਹੀ ਪਕੜਿਆ ਹੈਗਾ ਇਹਨੂੰ, ਜਿਹੜਾ ਆਪਣਾ ਅ, ਗੋਂਦ ਅ, ਬੈਂਸਾਂ ਵਾਲੇ ਏਰੀਆ ਤੋਂ।
ਸਰ, ਇਹ ਤੇ ਪਹਿਲੇ ਵੀ ਕੋਈ ਚੱਲਦੀ ਪਿਆ ਕੇਸ?
ਨਹੀਂ, ਇਹਦਾ ਪਹਿਲਾਂ ਕੋਈ ਕੇਸ ਨਹੀਂ ਹੈਗਾ, ਬਟ ਆ ਜਿਹੜਾ ਪ੍ਰਾਇਮਰਲੀ ਪੁੱਛਤਾਛ ਕਰਨ ਤੋਂ ਜਿਹੜਾ ਹੈਗਾ ਉਹ ਡਰੱਗਸ ਲੈਂਦਾ ਹੈਗਾ ਮੁੰਡਾ ਜਿਹੜਾ ਹੈਗਾ ਜੀ, ਤੇ ਬੜੀ ਤੇ ਕੋਈ ਐਫ ਆਈ ਆਰ ਦਰਜ ਨਹੀਂ ਹੈਗਾ।